ਹੁਣ ਚਲੋ ਖਰਚਾ ਬਾਕੀ ਦਾ ਬੰਦਾ ਕਰਾ ਲੈਂਦਾ ਸਰਵਿਸ, ਕੋਈ ਹੋਰ ਬੈਰਿੰਗ, ਕੋਈ ਪੁੱਛ ਪਾਛ, ਪਰ ਜਿਹੜਾ ਆਹ Dpf ਦਾ ਸਲੈਂਸਰ ਦਾ ਜਿਹੜਾ ਪੰਗਾ ਪਾ, ਇਹ
ਜਿਹਨੂੰ ਕਹਿੰਦੇ ਵੀ ਘਰ ਦਾ ਡਸਟਬਿਨ, ਇਹ ਡਸਟਬਿਨ ਆ ਜੀ।
ਇਹ ਮੋਟਾ ਬਹੁਤ ਮੋਟਾ ਖਰਚਾ ਲੱਗ ਗਿਆ ਜੀ।
ਮਹਿੰਗਾ ਪਾਰਟਸ ਹੈ। ਇੰਨਾ ਮਹਿੰਗਾ ਪਾਰਟਸ ਜਦੋਂ ਇੱਕ ਵਾਰੀ ਵਿਗੜ ਜਾਂਦਾ, ਉਹ 'ਚ ਪਾਉਣ ਦੀ ਹਿੰਮਤ ਹੀ ਨਹੀਂ ਹੁੰਦੀ, ਓਨਾ ਕਮਾਈ ਨਹੀਂ ਹੁੰਦੀ ਸਰ।
ਦੇਖੋ ਤੁਸੀਂ ਕੋ ਬਚਣਾ ਕੀ ਹੈ? ਬਚਣਾ ਕਮਰਸ਼ੀਅਲ ਵਾਹੀਕਲ ਨੂੰ ਸੱਜਣੋ ਉਹ ਹੈ ਵੀ ਜੇ ਮੇਨਟੇਨੈਂਸ ਘੱਟ ਨਿਕਲੇ ਤਾਂ ਉਹ ਬਚਣੀ ਹੈ।
ਉਹੀ ਬਚਣਾ ਹੈ, ਹਾਂਜੀ। ਜੇ ਪੈਸੇ 2-4 ਹਜ਼ਾਰ, 5-10 ਹਜ਼ਾਰ ਜੁੜ ਵੀ ਜਾਂਦਾ ਤਾਂ ਉਹ ਜਾਨੂੰ ਗੱਡੀ ਕੋਈ ਨਾ ਕੋਈ ਖਰਚਾ ਕੱਢ ਦਿੰਦੀ ਹੈ ਮੇਨਟੇਨੈਂਸ ਦਾ।
ਘਰੇ ਡਸਟਬਿਨ ਹੈ, ਉਹ ਬਾਰ-ਬਾਰ ਗਾਰਬੇਜ ਨਾਲ ਭਰੂਗਾ, ਇਹ ਉਹੀ ਗਾਰਬੇਜ ਹੈ। ਜੇ ਇੱਥੇ ਤੇਲ ਅਸੀਂ 3-4 ਰੁਪਏ ਲੀਟਰ ਮਹਿੰਗਾ ਪਾਈਏ ਸਪੀਡ ਵਾਲਾ, ਉਹਦੇ ਨਾਲ ਕਾਰਬਨ ਘਟੂਗੀ, ਕਾਰਬਨ ਘਟੂਗੀ, ਪਰ ਰੌਲਾ ਹੈ ਵੀ ਮਜਬੂਰੀ ਇਹ ਵੀਰਾਂ ਦੀ ਵੀ ਹੈ ਕਮਰਸ਼ੀਅਲ
ਆਪਣੇ ਕੋਲ ਟਾਟਾ ਆਈ ਹੈ ਜੀ, ਇਹਦੇ ਵਿੱਚ ਜਿਹੜੀ ਸਮੱਸਿਆ ਹੈ, ਟਰਬੋ ਦੀ ਕਿੱਲੀ, ਪਿਕਅਪ ਤੇ Dpf ਦੀ ਲਾਈਟ ਆਈ ਹੋਈ ਹੈ। ਪਹਿਲਾਂ ਗੱਡੀ ਸਟਾਰਟ ਕਰਿਓ, ਆਪਾਂ ਵੇਖਣਾ ਵੀ ਕਿੱਲੀ ਖਿੱਚ ਲਈ, ਰੇਸ ਦਿਓ। ਕਿਉਂਕਿ ਇਹਦੇ RPM ਬਹੁਤ ਥੋੜੇ ਹੁੰਦੇ ਆ, ਇਹ 15 ਤੋਂ 18, 18 ਤੋਂ 2000 RPM ਤੱਕ ਇਹ ਚੱਲਦੀ ਹੈ, 80 ਤੋਂ ਵੱਧ ਭੱਜਦੀ ਨਹੀਂ, ਠੀਕ ਹੈ ਜੀ। ਤੇ ਕਿੱਲੀ ਦੀ ਵਰਕਿੰਗ ਹੈ ਜਿਹੜੀ, ਉਹ ਵਾਪਸ ਨਹੀਂ ਕਰ ਰਹੀ, ਉਹ ਆਪਾਂ ਉਹ ਵੀ ਚੈੱਕ ਕਰਾਂਗੇ। Dpf ਦਾ ਬਾਈ ਹੋਣਾਂ ਨੇ ਆਲਰੇਡੀ ਇੱਕ ਕਲੀਨ ਕਰਵਾਇਆ ਹੋਇਆ, Dpf ਵੀ ਆਪਾਂ ਚੈੱਕ ਕਰਦੇ ਹੈਗੇ ਆ। ਖੋਲ੍ਹੀਂ ਪੁੱਤ ਓਏ, ਇੱਕ ਵਾਰੀ ਦੁਬਾਰਾ ਸਟਾਰਟ ਕਰੀਂ, ਬੰਦ ਕਰ ਦੇ।
ਨਹੀਂ, ਨਹੀਂ, ਬਸ।
ਸੋ ਜਿਹੜੇ ਕੋਡ ਆਏ ਆ ਜੀ, ਢੰਗ ਦੇ ਕੋਡ ਤਾਂ ਇਹੀ ਆ ਵੀ AC ਊਸੀ ਵਾਲਾ ਕੋਈ ਮਤਲਬ ਨਹੀਂ। HO2S, O2 sensor ਦਾ ਕੋਡ ਹੈ।
Fuel pressure control.
ਪਾਰਟੀਕੂਲੇਟ ਫਿਲਟਰ, ਇਹਦੇ ਕੋਡ ਆਏ ਹੋਏ ਆ। ਆਪਾਂ ਸੂਟ ਵੈਲਿਊ ਤੇ ਸੂਟ ਮਾਸ ਵੇਖਦੇ ਆ। Dpf soot load 83%। ਸੋ ਦੋਸਤੋ, ਅੱਜ ਦੀ ਵੀਡੀਓ 'ਚ ਵਿਚਾਰ ਚਰਚਾ ਇਹ ਹੈ ਵੀ ਕਮਰਸ਼ੀਅਲ ਵਾਹੀਕਲ ਵਾਲਾ ਵਿਅਕਤੀ ਬਹੁਤ ਮਜਬੂਰ ਹੈ। ਮਜਬੂਰ ਇਸ ਕਰਕੇ ਹੈ ਵੀ ਓਨਾ ਤਾਂ ਉਹਨੂੰ ਭਾੜਾ ਨਹੀਂ ਮਿਲਦਾ ਜਿੰਨੀਆਂ ਇਹਦੇ 'ਚ ਪ੍ਰੋਬਲਮ ਆ ਜਾਂਦੀਆਂ। ਜਦੋਂ ਪ੍ਰੋਬਲਮ ਆ ਜਾਂਦੀਆਂ, ਗਰੀਬ ਆਦਮੀ ਕੀ ਕਰੇ? ਜਿਹੜੀ ਆ Dpf ਵਾਲੀ ਲਾਈਟ ਆ ਰਹੀ ਹੈ, ਇਹਦਾ ਹੱਲ ਹੀ ਕੋਈ ਨਹੀਂ। ਸੋ ਵੀਰ ਹੋਣੀਂ ਕਹਿੰਦੇ, ਬਾਈ ਜੀ, ਓਨੇ ਤਾਂ ਸਾਨੂੰ ਬਚਦੇ ਨਹੀਂ ਜਿੰਨੇ ਵਾਰੀ ਅਸੀਂ ਇਹਨੂੰ ਸਾਫ਼ ਕਰਾ ਲਿਆ। ਅੱਜ ਵੀਡੀਓ ਵਿੱਚ ਤੁਹਾਨੂੰ ਸਮਝਾਉਣੇ ਆ।
ਆ ਜਾ ਵੀ ਗੋਰਾ ਸਿੰਘ, ਅੱਜ ਤੈਨੂੰ ਵੀ ਦੋ ਚਾਰ ਗੱਲਾਂ ਤੇ ਆਪਾਂ ਲੋਕਾਂ ਨੂੰ ਵੀ ਸਮਝਾ ਦਈਏ। ਜਿਹੜੀ ਕਮਰਸ਼ੀਅਲ ਵਾਹੀਕਲ ਹੈ ਕਾਕਾ, ਜੋ ਆਪਾਂ ਜੱਜ ਕਰਦੇ ਆਂ, ਦੁਨੀਆ ਵੀ ਉਹੀ ਜੱਜ ਕਰਦੀ ਹੈ। ਇਹਨੂੰ ਬੇਟਾ ਇੱਥੋਂ ਫੜ ਕੇ ਰੱਖੀ। ਐਕਚੁਅਲੀ ਜਿਹੜੀ Dpf ਹੈ, ਡੀਜ਼ਲ ਐਗਜ਼ਾਸਟ ਪਾਰਟੀਕੂਲੇਟ ਫਿਲਟਰ, ਇਹ ਸਮਝ ਲਓ ਵੀ ਘਰ ਦੇ ਵਿੱਚ ਲੱਗਿਆ ਹੋਇਆ ਡਸਟਬਿਨ ਹੈ। ਗਵਰਨਮੈਂਟ ਨੇ ਇਹ ਡਸਟਬਿਨ ਲਾਇਆ ਹੈ, ਜਿਹੜਾ ਸਲੈਂਸਰ ਦਾ ਸਮੋਕ ਸਾਰਾ ਇਹਦੇ ਵਿੱਚ ਇਕੱਠਾ ਹੋ ਜੇ। ਕਾਕਾ, ਸੱਚ ਕਿ ਝੂਠ?
ਸਹੀ ਹੈ।
ਠੀਕ ਹੈ ਜੀ। ਜਿਹੜੀ ਬਾਰ-ਬਾਰ ਗੱਡੀ ਰੀਜਨਰੇਟ ਕਰਦੇ ਆ, ਇਹ ਵਾਹੀਕਲ ਲੋਡ ਵਾਲੀ ਹੈ, ਲੋਡ ਦੇ ਉੱਤੇ ਚੱਲਦੀ ਹੈ। ਇਹਦੇ ਜਿਹੜੇ RPM ਹੈ, ਉਹ ਸਪੀਡ ਦੇ ਉੱਤੇ ਲਗਭਗ 2000 ਦੇ ਆਸ-ਪਾਸ ਮਸਾਂ ਰਹਿੰਦੇ ਆ ਤੇ ਜਿਹੜੀ ਗੱਡੀ ਦੀ ਸਪੀਡ ਹੈ, ਉਹ 80 ਤੋਂ ਉੱਪਰ ਜਾਂਦੀ ਨਹੀਂ, ਕਿਉਂਕਿ ਇਹਨੂੰ ਲੌਕ ਕੀਤਾ ਹੋਇਆ, ਇਹਨੂੰ ਇੱਕ ਕਰੂਜ਼ ਲਾਤਾ ਵੀ ਇਦੂੰ ਵੱਧ ਨਹੀਂ ਜਾਣਾ, ਕਿਉਂਕਿ ਕਮਰਸ਼ੀਅਲ ਵਾਹੀਕਲ ਸੇਫਟੀ ਕਰਕੇ ਗਵਰਨਮੈਂਟ ਨੇ ਜੋ ਨੋਰਮਸ ਬਣਾਏ ਆ। ਹੁਣ ਇੱਥੇ ਪ੍ਰੋਬਲਮ ਕੀ ਆਉਂਦੀ ਹੈ? ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ Dpf ਬਾਰ-ਬਾਰ ਜਿਹੜਾ ਬਲੌਕ ਹੁੰਦਾ ਹੈ, ਡੀਜ਼ਲ ਹੈ ਜਿਹੜੇ, ਉਹ ਇਹਨਾਂ ਦੇ ਮੁਤਾਬਕ ਹੈ ਨਹੀਂ। ਡੀਜ਼ਲ ਜਿਹੜਾ ਅਣਬਲੇ ਕਣ ਹੈ, ਉਹ Dpf ਦੇ ਵਿੱਚ ਕੰਟਰੋਲ ਕਰਕੇ ਰੱਖਦਾ ਹੈ। ਇੱਕ ਕਮਰਸ਼ੀਅਲ ਵਾਹੀਕਲ ਵਾਲਾ, ਉਹਦੀ ਵਿਚਾਰੇ ਦੀ ਓਨੀ ਇਨਕਮ ਹੈ ਨਹੀਂ ਜਿੰਨੀ ਉਹਦੀ ਜੇਬ ਤੇ ਡਾਕਾ ਪੈਂਦਾ, ਕਿਉਂਕਿ ਪਹਿਲਾਂ ਵੀ ਬਾਈ ਜੀ ਉਹਨਾਂ ਨੇ ਸਾਫ਼ ਕਰਵਾਇਆ, ਇਹ ਰਹਿ ਜਾਣ ਰਹੇ ਸੀ, ਕੰਪਨੀ ਤੋਂ ਵੀ ਸਾਫ਼ ਕਰਾਉਂਦੇ ਆ। ਕੰਪਨੀ ਤਾਂ ਇਹੀ ਕਹਿੰਦੀ ਹੈ ਵੀ ਬਾਈ ਜੀ, ਇਹਦੇ ਨਾਲ ਸਮਾਨ ਚੇਂਜ ਕਰ ਦਿਓ, ਅਸੀਂ ਇਹਦੇ ਇੰਜੈਕਟਰ ਚੈੱਕ ਕਰ ਲਏ, ਠੀਕ ਹੈ।
ਟਰਬੋ ਵਾਲੀ ਕਿੱਲੀ ਦੀ ਵਰਕਿੰਗ ਦੇ ਵਿੱਚ ਵੀ ਫਰਕ ਹੈ। ਹਰੇਕ ਚੀਜ਼ ਆਪਣੀ ਥਾਂ ਤੇ ਇੱਕ ਇੱਕ ਵਰਕ ਕਰਦੀ ਹੈ।
ਜਦੋਂ ਕਾਰਬਨ ਕੰਟੈਂਟ ਵਧਣ ਲੱਗ ਪਿਆ ਤੇ Dpf block ਹੋਣਾ ਸ਼ੁਰੂ ਹੋ ਜਾਣਾ। ਆਮ ਪ੍ਰਾਈਵੇਟ ਬੰਦਾ ਤਾਂ ਇਹ ਪੈਸੇ ਖਰਚ ਸਕਦਾ ਹੈ, ਪਰ ਇੱਕ ਲੋਡ ਵਾਲਾ, ਭਾਰ ਵਾਲਾ ਵਿਅਕਤੀ, ਜਿਹਨੇ ਕਿਸ਼ਤ ਵੀ ਭਰਨੀ ਹੈ, ਜਿਹਨੇ ਇਸ ਗੱਡੀ ਤੋਂ ਆਪਦਾ ਦਰਗੁਜ਼ਰ ਵੀ ਚਲਾਉਣਾ ਹੈ ਤੇ ਮੇਨਟੇਨੈਂਸ ਵੀ ਕੱਢਣੀ ਹੈ, ਉਹ ਮੇਨਟੇਨੈਂਸ ਨਿਕਲਦੀ ਨਹੀਂ। ਮੈਂ ਵੀਰ ਜੀ ਉਹਨਾਂ ਨੂੰ ਸਾਈਡ ਤੇ ਰੱਖ ਕੇ ਇਹ ਟਾਕ ਕਰੂੰਗਾ, ਸਾਈਡ ਤੇ ਰਹਿਣਗੇ। ਅਸੀਂ ਇਹਨੂੰ ਬਾਰ-ਬਾਰ ਕੋਸ਼ਿਸ਼ ਕਰਦੇ ਹਾਂ ਵੀ ਇਹਦਾ ਕੋਡ ਕਲੀਅਰ ਹੋ ਜੇ। ਜਿਹੜੇ ਕੋਡ ਹੈ ਸੂਟ ਮਾਸ ਵੈਲਿਊ ਵਾਲੇ, ਉਹ ਓਨਾ ਚਿਰ ਅਪ ਰਹਿੰਦੇ ਆ ਜਿੰਨਾ ਚਿਰ ਇਹ ਕਲੀਨਿੰਗ ਨਹੀਂ ਹੁੰਦੀ। ਕਲੀਨਿੰਗ ਇਹਦੀ 100% ਹੁੰਦੀ ਨਹੀਂ, ਆਪਾਂ ਵਾਅਦੇ ਨਾਲ ਤੇ ਦਾਅਵੇ ਨਾਲ ਕਹਿੰਦੇ ਆ, ਕਿਉਂਕਿ ਇਹ ਹੈ ਹੀ ਬਲੌਕ ਹੋਣ ਵਾਸਤੇ। ਮੰਨ ਲਓ ਵੀ ਇੱਕ ਘਰ ਦੇ ਪਰਿਵਾਰ ਮੈਂਬਰ ਜ਼ਿਆਦੇ ਹੈ, ਤਾਂ ਜਿਹੜਾ ਘਰੇ ਡਸਟਬਿਨ ਹੈ, ਉਹ ਬਾਰ-ਬਾਰ ਗਾਰਬੇਜ ਨਾਲ ਭਰੂਗਾ, ਇਹ ਉਹੀ ਗਾਰਬੇਜ ਹੈ। ਜੇ ਇੱਥੇ ਤੇਲ ਅਸੀਂ 3-4 ਰੁਪਏ ਲੀਟਰ ਮਹਿੰਗਾ ਪਾਈਏ ਸਪੀਡ ਵਾਲਾ, ਉਹਦੇ ਨਾਲ ਕਾਰਬਨ ਘਟੂਗੀ, ਕਾਰਬਨ ਘਟੂਗੀ, ਪਰ ਰੌਲਾ ਹੈ ਵੀ ਮਜਬੂਰੀ ਇਹ ਵੀਰਾਂ ਦੀ ਵੀ ਹੈ, ਕਮਰਸ਼ੀਅਲ ਵਾਹੀਕਲ ਵਾਲਿਆਂ ਦੀ। ਜਦੋਂ ਭਾੜਾ ਲੈ ਕੇ ਤੁਰਦੇ ਆ, ਅਕਸਰ ਹੀ ਕੰਪੀਟੀਸ਼ਨ ਦੇ ਚੱਲਦੇ ਆ ਇਹਨਾਂ ਨੂੰ ਉਹ ਪੈਸੇ ਨਹੀਂ ਮਿਲਦੇ ਜੋ ਇਹਦੇ ਟਾਇਰ ਦਾ ਖਰਚਾ, ਇੰਜਣ ਦੀ ਮੇਨਟੇਨੈਂਸ, ਇੰਸ਼ੋਰੈਂਸ, ਡਰਾਈਵਰ ਦਾ ਖਰਚਾ।
ਮੇਨਟੇਨੈਂਸ ਨਹੀਂ ਨਿਕਲਦੀ। ਇਹ ਟਾਈਮ ਪਾ ਕੇ ਫਿਰ ਹੌਲੀ ਹੌਲੀ ਨਵੀਂ ਗੱਡੀ ਤੋਂ ਜਦੋਂ ਪੁਰਾਣੀ ਗੱਡੀ ਹੋ ਜਾਂਦੀ ਹੈ, ਉਦੋਂ ਫਿਰ ਇਹ ਕੰਮ ਕਰਾਉਣਾ ਔਖਾ ਹੋ ਜਾਂਦਾ ਤੇ ਜੇਬ ਦੇ ਉੱਤੇ ਡਾਕਾ ਹੈ। ਕੰਪਨੀ ਜਾਓਗੇ, ਉਹ ਕਹਿੰਦੇ ਨਹੀਂ ਜੀ, ਇਹ ਤਾਂ ਨਵਾਂ ਹੀ ਸਾਰਾ ਸਮਾਨ ਪਊਗਾ, ਇਹਦਾ ਬਜਟ 1,40,000 ਰੁਪਈਆ। ਆਮ ਬੰਦਾ 1,40,000 ਕਰਾ ਨਹੀਂ ਸਕਦਾ। ਕਿਸ਼ਤਾਂ ਵੀ ਕੱਢਣੀ ਹੈ, ਬੀਮਾ ਵੀ ਭਰਨਾ ਹੈ, ਡਰਾਈਵਰ ਦੇ ਵੀ ਖਰਚੇ ਹੈ, ਹੋਰ ਟੈਕਸ ਵੀ ਬਹੁਤ ਹੈ। ਇਹ ਹਰੇਕ ਦੀ ਮਜਬੂਰੀ ਬਣ ਚੁੱਕੀ ਹੈ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਜੇ ਵੀਰ ਜੀ ਉਹਨਾਂ ਨੇ ਜੇ ਦੋ ਟਾਕ ਕਰਨੀਆਂ ਹੋਈਆਂ ਤਾਂ ਆਪਾਂ ਇਹਨਾਂ ਨੂੰ ਮਾਈਕ ਦੇ ਮੂਹਰੇ ਸਾਈਡ ਤੇ ਰੱਖ ਕੇ ਕੈਮਰਾ ਦੇ ਦਾਂਗੇ, ਆਪਾਂ ਡਿਬੇਟ ਕਰ ਲਾਂਗੇ, ਨਹੀਂ ਤਾਂ ਡਿਬੇਟ ਸਾਡੀ ਇੱਥੇ ਹੀ ਖਤਮ ਹੈ। ਇਹ ਹੈ ਜੀ ਡਸਟਬਿਨ। ਧੰਨਵਾਦ। ਬੰਦ ਕਰ ਦਿਓ।
ਹੁਣ ਚਲੋ ਖਰਚਾ ਬਾਕੀ ਦਾ ਬੰਦਾ ਕਰਾ ਲੈਂਦਾ ਸਰਵਿਸ, ਕੋਈ ਹੋਰ ਬੈਰਿੰਗ, ਕੋਈ ਪੁੱਛ ਪਾਛ, ਪਰ ਜਿਹੜਾ ਆਹ Dpf ਦਾ ਸਲੈਂਸਰ ਦਾ ਜਿਹੜਾ ਪੰਗਾ ਪਾ, ਇਹ ਮੋਟਾ ਖਰਚਾ ਹੈ।
ਔਰ ਮੈਂ
ਜਿਹਨੂੰ ਕਹਿੰਦੇ ਵੀ ਘਰ ਦਾ ਡਸਟਬਿਨ, ਇਹ ਡਸਟਬਿਨ ਆ ਜੀ।
ਇਹ ਮੋਟਾ ਬਹੁਤ ਬਹੁਤ ਮੋਟਾ ਖਰਚਾ ਲੱਗ ਗਿਆ ਜੀ ਇਹ।
ਇਹ ਬਹੁਤ ਮਹਿੰਗਾ ਪਾਰਟਸ ਹੈ। ਇੰਨਾ ਮਹਿੰਗਾ ਪਾਰਟਸ ਜਦੋਂ ਇੱਕ ਵਾਰੀ ਵਿਗੜ ਜਾਂਦਾ, ਉਹ 'ਚ ਪਾਉਣ ਦੀ ਹਿੰਮਤ ਹੀ ਨਹੀਂ ਹੁੰਦੀ, ਓਨਾ ਕਮਾਈ ਨਹੀਂ ਹੁੰਦੀ ਸਰ।
ਦੇਖੋ ਤੁਸੀਂ, ਸੋ ਬਹੁਤ ਧੰਨਵਾਦ ਵੀਰ ਜੀ, ਤੁਸੀਂ ਵਿਸ਼ਵਾਸ ਕਰਕੇ ਇੰਨੀ ਦੂਰ ਚੱਲ ਕੇ ਆਏ। ਕਿਹੜੇ ਸ਼ਹਿਰੋਂ ਆਏ, ਆਪਣਾ ਨਾਂ ਨਾ ਦੱਸਿਓ, ਸ਼ਹਿਰ ਦਾ ਨਾਂ ਦੱਸ ਦਿਓ।
ਮਾਲਪੁਰ ਤੋਂ ਆਏ।
ਹਾਂਜੀ,
ਮਾਲਪੁਰ ਤੋਂ।
ਹੁਸ਼ਿਆਰਪੁਰ ਜ਼ਿਲ੍ਹੇ ਤੋਂ।
ਹੁਸ਼ਿਆਰਪੁਰ ਤੋਂ। ਤੁਸੀਂ ਬਾਈ ਜੀ ਕਦੋਂ ਕਦੇ ਪਰੇਸ਼ਾਨ ਹੈ? ਪੁਰਾਣੀ ਲਈ ਸੀ ਗੱਡੀ?
ਹਾਂਜੀ, ਚੱਲਦੀ ਲਈ ਆਪਾਂ।
ਦੇਖੋ, ਜਿਹਨੇ ਕਮਰਸ਼ੀਅਲ ਵਾਹੀਕਲ ਚਲਾਉਣੀ ਹੋਵੇ ਤਾਂ ਮੈਂ ਹੀ ਬੇਨਤੀ ਕਰੂੰਗਾ ਪੁਰਾਣੀ ਨਾ ਲਓ। ਪੁਰਾਣੀ ਦੇ ਵਿੱਚ ਕਿਸ਼ਤ ਦਾ ਖਰਚਾ, ਬੀਮੇ ਦਾ ਖਰਚਾ, ਟੈਕਸ ਦਾ ਖਰਚਾ, ਕਿੰਨੀ ਚੱਲ ਗਈ। ਉਹਨੇ ਜਿਹੜੀ ਮਜ਼ੇ ਨਾਲ ਚਲਾਉਣੀ ਸੀ ਉਹ ਮੰਨਦੇ ਚਲਾ ਲਈ, ਹੁਣ ਨਿਕਲਣੀ ਹੈ ਰਿਪੇਅਰ।
ਹਾਂਜੀ ਹਾਂਜੀ।
ਹੁਣ ਤੁਸੀਂ ਰਿਪੇਅਰ ਦੇ ਪੈਸੇ ਭਰੋ ਜਾਂ ਘਰ ਦਾ ਖਰਚਾ ਚਲਾਓ। ਕੀ ਮਹਿਸੂਸ ਕਰ ਰਹੇ ਬਾਪੂ ਜੀ ਤੁਸੀਂ?
ਇਹ ਖਰਚਾ ਪੂਰਾ ਨਹੀਂ ਕਰਦੀ ਗੱਡੀ, ਨਾ ਕਿਸ਼ਤ ਪੂਰੀ ਕਰੇ, ਨਾ ਮੇਨਟੇਨੈਂਸ ਦਾ ਪੂਰਾ ਕਰੇ।
ਹਾਂਜੀ,
ਤੇ ਜਿਸ ਵੇਲੇ ਮੇਨਟੇਨੈਂਸ ਆਂਦਾ ਵਾ ਜਾਂ ਕਾਗਜ਼ ਕਾਰਵਾਈ ਦਾ ਜਾਂ ਬੀਮਾ ਆ ਜਾਂ ਟੈਕਸ ਹੈ, ਉਹ ਦੁਬਾਰਾ ਭਾਰ ਹੀ ਨਹੀਂ ਪਾਉਂਦੇ। ਜਿਹੜਾ ਪਹਿਲਾਂ ਭਰਿਆ ਉਹ ਹੀ ਚੱਲਦਾ ਆ।
ਦੇਖੋ ਕਿਤੇ ਨਾ ਕਿਤੇ ਤੁਸੀਂ ਇਹ ਮਹਿਸੂਸ ਨਹੀਂ ਕਰਦੇ, ਤੁਸੀਂ ਟੈਕਸ ਦਿੰਦੇ ਹੋ ਤੇ ਮੋਟਰਸਾਈਕਲ ਦੇ ਵਿੱਚ ਜਿੰਨਾ ਮਾਲ ਤੁਸੀਂ ਲੱਦਣਾ ਓਨਾ ਕੋਲ ਲੱਦ ਕੇ ਉਹ 300-400 ਦਾ ਗੇੜਾ ਲਾਉਂਦੇ ਆ, ਤੁਸੀਂ ਕਹਿੰਦੇ 1000 ਰੁਪਈਆ ਤੁਹਾਡਾ ਟੈਕਸ ਦਾ ਖਰਚਾ।
200 ਰੁਪਈਆ ਭਾੜਾ ਜਾਂ 400 ਰੁਪਈਆ ਭਾੜਾ ਜਾਂ 500 ਮਸੀਂ ਮਿਲਦਾ ਹੈ। ਉਹ ਤੋਂ 100-200 ਦਾ ਡੀਜ਼ਲ ਖਾ ਜਾਂਦੀ ਆ, 200 ਰੁਪਏ ਬਚੂਗਾ ਸਾਨੂੰ।
ਠੀਕ ਹੈ ਜੀ। ਹੁਣ ਜੇ 200 ਤੁਸੀਂ
ਕਦੀ ਚੱਕਰ ਬਚਿਆ, ਕਦੀ ਇੱਕ ਚੱਕਰ ਲੱਗਦਾ, ਕਦੀ ਦੋ ਲੱਗਦੇ ਆ, ਜ਼ਿਆਦੇ ਚੱਕਰ ਵੀ ਨਹੀਂ ਲੱਗਦੇ ਆ, 5-6 ਚੱਕਰ ਵੀ ਨਹੀਂ ਲੱਗਦੇ।
ਨਹੀਂ ਲੱਗਦੇ ਸਰ, ਬਿਲਕੁਲ ਸਰ। ਸੋ ਮੈਂ ਬਾਈ ਜੀ ਉਹੀ ਗੱਲ ਕਰ ਰਿਹਾ ਸੀ ਵੀ ਜਿਹੜਾ ਤਾਂ 2 ਨੰਬਰ 'ਚ ਭੂੰਡ ਭੜੱਕਾ ਜਿਹਾ ਚਲਾ ਰਿਹਾ, ਟੈਂਪੂ ਠੱਲਾ ਜਾਂ ਮੋਟਰਸਾਈਕਲ ਮਗਰ ਲਾ,
ਹਾਂਜੀ, ਉਹ ਵੀ 100-200 ਲੈਂਦਾ, ਇਹਨੂੰ ਵੀ 100, 200, 300।
ਤੁਸੀਂ ਗਵਰਨਮੈਂਟ ਨੂੰ ਟੈਕਸ ਵੀ ਦਿੰਦੇ ਹੋ,
ਹਾਂਜੀ
ਤੁਸੀਂ ਉਹ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਹੋ ਜਿਹਦੀ ਇਹਦੀ ਲੋੜ ਹੈ।
ਹਾਂਜੀ।
ਉਹ ਕੁਛ ਵੀ ਨਹੀਂ ਕਰਦਾ, ਫਿਰ ਵੀ ਤੁਹਾਡੇ ਜਿੰਨੇ ਪੈਸੇ ਲੈ ਕੇ ਤੇ ਪ੍ਰਭੂ ਕੇ ਗੁਣ ਗਾਉਂਦਾ। ਦੇਖੋ ਬਚਣਾ ਕੀ ਹੈ? ਬਚਣਾ ਕਮਰਸ਼ੀਅਲ ਵਾਹੀਕਲ ਨੂੰ ਸੱਜਣੋ ਉਹ ਹੈ ਵੀ ਜੇ ਮੇਨਟੇਨੈਂਸ ਘੱਟ ਨਿਕਲੇ ਤਾਂ ਉਹ ਬਚਣੀ ਹੈ।
ਉਹੀ ਬਚਣਾ ਹੈ, ਹਾਂਜੀ। ਜੇ ਪੈਸੇ 2-4 ਹਜ਼ਾਰ, 5-10 ਹਜ਼ਾਰ ਜੁੜ ਵੀ ਜਾਂਦਾ ਤਾਂ ਉਹ ਜਾਨੂੰ ਗੱਡੀ ਕੋਈ ਨਾ ਕੋਈ ਖਰਚਾ ਕੱਢ ਦਿੰਦੀ ਹੈ ਮੇਨਟੇਨੈਂਸ ਦਾ।
ਤੇ ਉਹ
ਮੈਨੂੰ ਕੱਲ ਪੁੱਛੀ ਗਾਰੰਟੀ ਦੀ, ਮੈਂ ਤੁਹਾਨੂੰ ਕਿਹਾ ਵੀ ਬਾਈ ਜੀ 100% ਨਹੀਂ ਹੁੰਦਾ, ਹਾਲਾਂਕਿ ਤੁਸੀਂ ਦੋ ਵਾਰੀ ਇੱਕ ਵਾਰੀ ਕਰਵਾਇਆ ਹੋਇਆ।
ਹਾਂਜੀ।
ਹਾਂਜੀ ਹਾਂਜੀ ਸਰ।
ਕੋਈ ਰਿਜ਼ਲਟ ਮਿਲਿਆ ਜੀ?
ਸਾਡੇ ਪਹਿਲੇ ਵੀ ਪੈਸੇ ਕਾਫੀ ਲੱਗ ਚੁੱਕੇ ਆ।
ਦੇਖੋ ਭਾਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ, ਉਹ ਬਰਕਤ ਰੱਖੀ ਰੱਖਣ। ਸੱਚੀ ਤੇ ਸੁੱਚੀ ਜਿਹੀ ਕਮਾਈ ਕਰੀਦੀ ਹੈ, ਲੋਕਾਂ ਨੂੰ ਨਾਲ ਕਰੀਦਾ ਅਵੇਅਰ।
ਹਾਂਜੀ ਹਾਂਜੀ
ਦੁਨੀਆ ਹੁੰਦੀ ਜਾਂ ਨਹੀਂ ਹੁੰਦੀ ਮੈਨੂੰ ਨਹੀਂ ਪਤਾ, ਮੈਂ ਦੁਨੀਆ ਨੂੰ ਨਹੀਂ ਜਿੱਤ ਸਕਦਾ। ਮੈਂ ਆਪਣੀ ਕਿਰਤ ਕਰਨੀ ਹੈ, ਮੈਂ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ। ਠੀਕ ਹੈ, ਮੈਂ ਤੁਹਾਨੂੰ ਸਮਝਾਤਾ ਵੀ ਬਾਈ ਜੀ ਦੀ ਆਹ ਪ੍ਰੋਬਲਮ ਹੈ, ਇਹ ਬਾਰ-ਬਾਰ ਆਉਣੀ ਹੈ, ਕਿਉਂਕਿ ਤੁਹਾਡੀ ਗੱਡੀ 'ਚ ਇੱਕ ਕਮੀ ਹੈ ਜਿਹੜੀ 80 ਤੋਂ ਵੱਧ ਨਹੀਂ ਭੱਜਦੀ।
ਹਾਂਜੀ
ਜੋ ਭੱਜਦੀ ਨਹੀਂ ਤੇ ਰੇਸ ਦੇ ਨਾਲ ਇਹ ਸਲੈਂਸਰ ਸਾਫ਼ ਨਹੀਂ ਹੁੰਦਾ। ਮੰਨ ਲਓ ਵੀ ਇੱਕ ਪਰਿਵਾਰ 'ਚ ਮੈਂਬਰ ਜ਼ਿਆਦੇ ਆ, ਆਪਾਂ ਫਲੱਸ਼ ਜਾਂਦੇ ਆ ਤੇ ਬਾਈ ਜੀ ਪਾਣੀ ਦੀ ਕਿਰਸ ਕਰੀ ਜਾਈਏ ਤੇ ਜਿੰਨਾ ਉਹਨੂੰ ਪਾਣੀ ਰੋੜਨ ਵਾਸਤੇ ਗੰਦਗੀ ਨੂੰ ਚਾਹੀਦਾ ਫਲੋ ਚਾਹੀਦਾ, ਉਹ ਨਹੀਂ ਨਾ ਹੈਗਾ ਮਿਲਦਾ।
ਹਾਂਜੀ
ਇਹ ਫਲੋ ਗੰਦਗੀ ਹੈ ਸਰ। ਸ਼ਬਦਾਂ ਲਈ ਮੈਨੂੰ ਆਡੀਅੰਸ ਮਾਫ ਕਰ ਦੇ, ਮੈਂ ਦੇਸੀ ਤਰੀਕੇ ਨਾਲ ਸਮਝਾਇਆ ਤੁਹਾਨੂੰ।
ਹਾਂਜੀ
ਇਹ ਪੱਕਾ ਰੋਗ ਇਹ ਲਾਤਾ ਜੀ, ਕਿਸੇ ਨੂੰ ਪੱਕਾ ਰੋਗ ਲੱਗ ਗਿਆ, ਹੁਣ ਇਹਦਾ ਹੱਲ ਜੇ ਅਸੀਂ 10 20।
ਇਹ ਬਾਈ ਜੀ ਪੱਕਾ ਰੋਗ ਹੀ ਹੈ।
ਹਾਂਜੀ ਹਾਂਜੀ
ਜਿਵੇਂ ਕਹਿੰਦੇ ਨਾ ਡਾਕਟਰ ਸ਼ੂਗਰ ਵਾਲੇ ਕੋਲੇ ਗਏ, ਡਾਕਟਰ ਕੋਲੇ, ਉਹ ਇੱਕ ਗੋਲੀ ਦੇਤੀ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ, ਬਿਮਾਰੀ ਦੂਰ ਕਰਨਾ ਨਹੀਂ।
ਬਿਮਾਰੀ।
ਜਿਹਨੂੰ ਬੀਪੀ ਦੀ ਗੋਲੀ ਲੱਗ ਗਈ, ਬੀਪੀ ਦੀ ਬਿਮਾਰੀ ਨਹੀਂ ਦੂਰ ਹੋਈ, ਗੋਲੀ ਲੱਗੀ ਹੈ। ਐਵੇਂ ਇਹ ਇੱਕ ਬਿਮਾਰੀ ਲੱਗੀ ਹੈ ਭਰਾ ਜੀ, ਮੈਂ ਤਾਂ ਇਹੀ ਕਹੂੰਗਾ ਕੂੜੇਦਾਨ ਵਾਲੀ।
ਹਾਂਜੀ ਹਾਂਜੀ।
ਸੱਚ ਕੇ ਝੂਠ?
ਸੱਚ ਹੈ, ਸੱਚ ਹੈ।
ਇੱਕ ਦੱਸੋ ਜੀ, ਮੇਰੇ ਨਾਲ ਉਮਰ 'ਚ ਸਰਦਾਰ ਸਾਹਿਬ ਵੱਡੇ ਹੋ ਤੁਸੀਂ, ਸ਼ੁਭ ਨਾਮ?
ਹਰਜੀਤ ਸਿੰਘ।
ਹਾਂਜੀ,
ਹਰਜੀਤ ਸਿੰਘ ਕੁਲਦੀਪ ਸਿੰਘ।
ਹਰਜੀਤ ਸਿੰਘ ਵੀਰ ਜੀ, ਅੱਜ ਤੱਕ ਤੁਸੀਂ ਟਰੱਕ ਵੀ ਚਲਾਏ ਆ, ਕਿਸੇ ਮਕੈਨਿਕ ਨੇ ਇਹ ਪਿਆਰ ਨਾਲ ਤੁਹਾਨੂੰ ਵੀਡੀਓ ਬਣਾ ਕੇ ਜਾਂ ਗੱਲ ਸਮਝਾਤੀ?
ਇਹ ਪਹਿਲੀ ਵਾਰ ਹੈ।
ਹਾਂਜੀ,
ਪਹਿਲੀ ਵਾਰ ਤੁਸੀਂ ਸਮਝਾ ਰਹੇ ਹੋ, ਪਹਿਲੀ ਵਾਰ ਤੁਸੀਂ ਬਣਾ ਕੇ ਸਾਨੂੰ ਸਮਝਾ ਰਹੇ ਆ।
ਪਹਿਲੀ ਵਾਰ।
ਹਰ ਇੱਕ ਵਿਅਕਤੀ ਸੋਚਦਾ ਯਾਰ ਮੈਂ ਬੀਮਾ ਜਾਲੀ ਜਾ ਕਰਾਣਾ, ਮੈਨੂੰ ਕਿਹੜਾ ਕੁਝ ਮਿਲਣਾ ਹੈ। ਗਲਤ ਹੈ। ਦੇਖੋ ਅੱਜ ਅਸੀਂ ਜਦੋਂ ਉਹ ਊਣਤਾਈਆਂ ਇਹਦੇ ਚ ਪੈਦਾ ਕਰਾਂਗੇ, ਖੁਦਾ ਨਾ ਖਾਸਤਾ ਰੋਡ ਤੇ ਐਕਸੀਡੈਂਟ ਹੋ ਗਿਆ ਤੇ ਬਾਈ ਜੀ ਬੰਦਾ ਸਾਰੀ ਉਮਰ ਵਾਸਤੇ ਉੱਠ ਹੀ ਨਹੀਂ ਸਕਦਾ।
ਹਾਂਜੀ
ਮੇਰਾ ਤਾਂ ਆਡੀਅੰਸ ਨੂੰ ਅਵੇਅਰ ਕਰਨਾ ਫਰਜ਼ ਬਣਦਾ, ਨਾ ਕਿ ਉਹਨਾਂ ਮਿਸਤਰੀਆਂ ਦੀ ਤਰ੍ਹਾਂ ਜਿਵੇਂ ਤੁਹਾਡੇ ਰਾਹ ਦੇ ਵਿੱਚ ਆਉਂਦੇ ਮਿਸਤਰੀ ਬਹੁਤ ਹੈ, ਇੱਕ ਮਿੰਟ ਦੀ ਰੀਲ ਪਾਉਂਦੇ ਆ ਤੇ ਚੱਲ ਮੇਰੇ ਭਾਈ।
ਹਾਂਜੀ ਹਾਂਜੀ
ਦੇਖੋ ਆਡੀਅੰਸ ਦਾ ਨਹੀਂ ਕੋਈ ਸਵਾਰਿਆ ਜਾਂਦਾ, ਉਹ ਮਿਸਤਰੀਆਂ ਦਾ ਤੇ ਮੇਰਾ ਜ਼ਰੂਰ ਸਵਾਰਿਆ ਜਾਊਗਾ, ਪਰ ਹਕੀਕਤ ਬਿਆਨ ਕਰੀਦਾ ਬਾਈ ਜੀ ਵੀ ਇਹ ਇੱਕ ਵੱਡੀ ਬਿਮਾਰੀ ਹੈ, ਇਹ ਬਿਮਾਰੀ ਨੂੰ ਟਾਈਮ ਪਾ ਕੇ ਕਲੀਨ ਕਰਨਾ ਪਊ। ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕਰਦੇ ਹਾਂ। ਵੀਰ ਹੋਣਿਆਂ ਦਾ ਵੀ ਬਹੁਤ ਧੰਨਵਾਦ। ਲਗਭਗ ਭਾਜੀ ਤੁਸੀਂ 130 ਕਿਲੋਮੀਟਰ ਚੱਲ ਕੇ ਆਏ ਹੋਵੋਗੇ,
ਹਾਂਜੀ ਹਾਂਜੀ, 130 ਕੁ ਪੈ ਹੀ ਗਿਆ।
ਚੱਲ ਕੇ ਆਏ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਹੋਰ ਕੁਛ ਨਹੀਂ ਸੌਰਿਆ, ਕੁਛ ਸਿੱਖਣ ਨੂੰ ਮਿਲ ਗਿਆ?
ਮਿਲ ਗਿਆ ਜੀ, ਮਿਲ ਗਿਆ ਜੀ।
ਤੇ ਚਲੋ ਠੀਕ ਹੈ ਜੀ।
ਦੱਸੋ ਸਰਦਾਰ ਸਾਹਿਬ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਚਲੋ ਠੀਕ। ਨੌਲੇਜ ਤਾਂ ਮਿਲਿਆ ਸਾਨੂੰ, ਸਾਨੂੰ ਜਾਣਕਾਰੀ ਨਾ, ਜਾਣਕਾਰੀ ਨੌਲੇਜ ਤਾਂ ਚਲੋ ਇਹ ਨਵੇਂ ਮਾਡਲ ਸਾਨੂੰ ਬਹੁਤ ਸਿੱਖਣ ਨੂੰ ਕੁਝ ਤਾਂ ਮਿਲਿਆ।
ਨੌਲੇਜ ਤਾਂ ਕੋਈ ਦਿੰਦਾ ਨਹੀਂ। ਤੁਸੀਂ ਟਰੱਕ ਵੀ ਚਲਾਉਣੇ ਹੋ ਵੱਡੇ?
ਹਾਂਜੀ, ਚਲਾਇਆ ਟਾਇਰਾਂ ਵਾਲਾ ਟਰੱਕ।
ਬਸ ਬਈ ਸਰਦਾਰ ਜੀ, ਐਂ ਬਚ ਜਾਓ ਉਹਦੇ ਚ ਵੀ।
ਹਾਂਜੀ ਹਾਂਜੀ
ਅੱਜ ਪਤਾ ਠੇਕੇ ਤੇ ਦੇ ਕੇ ਜ਼ਮੀਨ ਮਾਲਕ ਖੁਸ਼ ਆ, ਉਹ ਕਹਿੰਦਾ ਯਾਰ ਕਰਕੇ ਨਹੀਂ ਕੋਈ ਬਚਦਾ, ਠੇਕੇ ਤੇ ਬਚ ਜਾਂਦਾ।
ਹਾਂਜੀ ਹਾਂਜੀ ਠੇਕੇ ਤੇ ਬਸ।
ਇਹ ਤਾਂ ਠੇਕੇਦਾਰੀ ਚੱਲੂਗੀ ਹੁਣ ਤਾਂ।
ਹਾਂਜੀ ਹਾਂਜੀ।
ਸੋ ਧੰਨਵਾਦ ਆ ਸਰਦਾਰ ਸਾਹਿਬ।
ਧੰਨਵਾਦ ਜੀ, ਧੰਨਵਾਦ।
ਹਜੇ ਵੀ ਜੇ ਨਹੀਂ ਸਮਝਦੇ ਵੀਰੋ ਤੇ ਤੁਹਾਡੇ ਵੱਸ ਹੈ, ਚੰਗਾ ਜਾਂ ਮਾੜਾ ਜੋ ਕਮੈਂਟ ਪਾਉਣਾ ਹੈ।
ਹਾਂਜੀ
ਧੰਨਵਾਦ ਆ ਤੁਹਾਡਾ, ਪਿਆਰ ਮਿਲਦਾ ਰਵੇ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਬਾਈ ਦੀਆਂ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਸਰਦਾਰ ਜੀ, ਮੇਰੀ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ
ਤੁਹਾਡੇ ਵਰਗੇ ਜਿਹੜੇ ਹੋਰ ਭਰਾ ਹੈ, ਉਹ ਤਾਂ ਨਾ ਔਖੇ ਹੋਣ, ਮੰਨਦੇ ਹੋ?
ਹਾਂਜੀ ਹਾਂਜੀ
ਜੇ ਕਿਤੇ 10 ਸਾਲ ਪਹਿਲਾਂ ਭਰਾ ਕੋਲੇ ਆ ਕੇ ਮਿਲੇ ਹੁੰਦੇ, ਹੋ ਸਕਦਾ ਜਵਾਕ ਨੂੰ ਤੁਸੀਂ ਇਹ ਗੱਡੀ ਨਾ ਲੈ ਕੇ ਦਿੰਦੇ।
ਹਾਂਜੀ ਹਾਂਜੀ।
ਸੱਚ ਕੇ ਝੂਠ ਜੀ?
ਬਿਲਕੁਲ ਸਹੀ ਗੱਲ ਹੈ।
ਬੋਲ ਕਾਕਾ।
ਸਹੀ ਹੈ ਜੀ।
ਆ ਜਿਹੜੀ ਦਸਾਂ ਨੌਵਾਂ ਦੀ ਕਿਰਤ ਆ ਨਾ, ਹੱਥ ਹੱਥ ਸੁੱਚੇ ਵਾਲੀ ਹੈ, ਇਹ ਨਹੀਂ ਕੋਈ ਖੋਹ ਸਕਦਾ। ਇਹਦੇ ਤੇ ਤਾਂ ਡਾਕਾ ਹੀ ਡਾਕਾ ਹੈ। ਅੱਜ ਲੋਕਾਂ ਨੂੰ ਸੱਚੀ ਸੁੱਚੀ ਹੱਥ ਦੀ ਕਿਰਤ ਆਉਣੀ ਚਾਹੀਦੀ ਹੈ।
ਹੁਣ ਜੇ ਅਸੀਂ ਕਹੀਏ 10 20 50 ਹਜ਼ਾਰ ਘਾਟਾ ਪਾ ਕੇ ਵੇਚ ਦਈਏ, ਉਹ ਵੀ ਹੱਲ ਹੈ ਨਹੀਂ। ਨਾ ਸਾਨੂੰ ਕੰਪਨੀ ਦਿੰਦੀ ਹੈ, ਨਾ ਬਾਹਰ ਵਿਕਦੀ। ਜਦੋਂ ਇੱਕ ਵਾਰੀ ਕੰਮ ਦਾ ਪਤਾ ਲੱਗ ਜਾਂਦਾ, ਉਸ ਵੇਲੇ ਗੱਡੀ ਵਿਕਦੀ ਵੀ ਨਹੀਂ। ਉਧਰੋਂ ਲੋਨ ਉੱਪਰ ਹੈ, ਜਾਣੀਏ ਤੇ ਜਾਈਏ ਵੀ ਕਿੱਧਰ, ਗੱਡੀ ਵਾਲਾ ਜਾਵੇ ਵੀ ਕਿੱਧਰ?
ਦੇਖੋ, ਇਹ ਸਰਕਾਰਾਂ ਮੂਹਰੇ ਗੁਹਾਰ ਨਾ ਲਾਓ, ਉਹ ਸੱਚੀ ਸੁੱਚੀ ਸਰਕਾਰ ਆ ਜਿਹੜੀ ਅਕਾਲ ਪੁਰਖ ਗੁਰੂ ਨਾਨਕ ਦੇਵ, ਗੁਰੂ ਰਾਮਦਾਸ ਮਹਾਰਾਜ, ਉਹਦੇ ਮੂਹਰੇ ਫਰਿਆਦ ਕਰੋਗੇ ਤੇ ਕੋਈ ਲੱਭ ਜੂ।
ਆ ਉਹਦੇ ਕੋਲ ਹੀ ਕਰਨਾ ਪੈਣਾ ਉਹਨੂੰ।
ਇੱਥੇ ਤਾਂ ਬਾਈ ਜੀ ਫਿਰ ਇਦੋਂ ਵੱਧ ਹੋ ਸਕਦਾ BS7 ਆ ਜੇ, ਉਦੋਂ ਵੀ ਕਮਰਸ਼ੀਅਲ ਵਾਹੀਕਲ ਦਾ ਗਲ ਘੁੱਟਿਆ ਜਾਵੇ ਭਰਾਵੋ।
ਹਾਂਜੀ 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 ਹਾਂਜੀ।
ਸੋ ਧੰਨਵਾਦ ਹੈ ਸਰਦਾਰ ਸਾਹਿਬ।
ਧੰਨਵਾਦ, ਠੀਕ ਹੈ।